ਮਤਲਬ ਬੱਸ ਸਵਾਰੀਆਂ ਉਤਾਰ ਰਹੀ ਸੀ। ਅਸੀਂ ਕਿਹਾ ਓਵਰ ਟਰੈਕ ਕਿਸੇ ਨਹੀਂ ਕਰਨਾ, ਓਵਰ ਟਰੈਕ ਅਸੀਂ ਕਰਿਆ ਹੀ ਨਹੀਂ। ਇੱਥੇ ਆ ਗਏ, ਬੱਸ ਦੇ ਪਿੱਛੇ ਖੜ੍ਹੇ, ਪਿੱਛੋਂ ਓਵਰ ਸਪੀਡ 'ਤੇ ਹੈਗਾ ਸੀ ਟਰਾਲਾ, ਆ ਕੇ ਇਹਨੇ ਪਿੱਛੋਂ ਲਿਆ ਕੇ ਮਾਰ ਕੇ।
ਉਹਨਾਂ ਨੇ ਜੋ ਜ਼ਖਮੀ ਸੀਗੇ, ਉਹਨਾਂ ਨੂੰ ਹਸਪੀਟਲ ਰੈਫਰ ਕੀਤਾ। ਮੇਨ ਗੱਲ ਇਹ ਹੈ ਕਿ ਇੱਥੇ ਕੋਈ ਵੀ ਕਿਸੇ ਦਾ ਜਾਨ ਮਾਲੀ ਦਾ ਨੁਕਸਾਨ ਨਹੀਂ ਹੋਇਆ ਹੈਗਾ, ਠੀਕ ਆ। ਨਾਲ ਦੀ ਨਾਲ ਅਸੀਂ ਪਹੁੰਚੇ ਹਾਂ, ਇੱਥੇ ਜਾਇਜ਼ਾ ਲੈ ਰਹੇ ਹਾਂ ਜੋ ਨੁਕਸਾਨ ਹੋਇਆ।
ਸਰ, ਇਹ ਤਾਂ ਟਰਾਲੇ ਵਾਲੇ ਦੀ ਹੈ, ਅਸੀਂ ਤਾਂ ਆਪਦੀ ਸਾਈਡ 'ਤੇ ਖੜ੍ਹੇ ਸੀ, ਪਿੱਛੋਂ ਲਿਆ ਕੇ ਮਾਰਦਾ ਪਿਆ।
ਇਹਦਾ ਇਹ ਕਹਿ ਰਹੇ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਪਹਿਲੀ ਗੱਲ ਤਾਂ ਸਰ ਲੋਕ ਅਵੇਅਰ ਹੈ ਨਹੀਂ ਗੇ। ਉਹਨਾਂ ਨੇ 112 ਤੇ ਕਾਲ ਨਹੀਂ ਕੀਤੀ। ਇਹ ਤਾਂ ਸਾਡੇ ਨਾਲ ਦੇ ਟੀਚਰ ਸੀ, ਉਹਨਾਂ ਨੇ ਕਾਲ ਕੀਤੀ ਕਿ ਇਸ ਤਰ੍ਹਾਂ ਕਰਕੇ ਸਾਡਾ ਐਕਸੀਡੈਂਟ ਹੋ ਗਿਆ। ਅਸੀਂ ਫਿਰ ਉਸ ਤੋਂ ਜਦੋਂ ਤੁਰੇ, ਪਤਾ ਲੱਗ ਸਰ, ਅਸੀਂ ਹੈਗੇ ਹਾਂ ਸਰ ਦੂਜਾ ਘੁਬਾਏ ਤੋਂ ਆਏ ਹਾਂ ਸਰ।
ਕਿੱਥੋਂ ਆਏ ਹੋ ਸਰ?
ਠੀਕ ਆ ਸਰ, ਸਾਡਾ ਉੱਥੇ ਪੁਆਇੰਟ ਬਣਿਆ ਹੋਇਆ ਸੀਗਾ, ਅਸੀਂ ਉੱਥੋਂ ਤੁਰੇ ਵੇ ਹਾਂ। ਉਸ ਤੋਂ ਪਹਿਲਾਂ ਸਾਡੇ ਮਾਣਯੋਗ SHO ਸਾਹਿਬ ਗੁਰੂਵਰ ਸਾਹਿਬ ਉਹ ਪਹੁੰਚ ਚੁੱਕੇ ਸੀ। ਉਹਨਾਂ ਨੇ ਜੋ ਜ਼ਖਮੀ ਸੀਗੇ, ਉਹਨਾਂ ਨੂੰ ਹਸਪੀਟਲ ਰੈਫਰ ਕੀਤਾ। ਮੇਨ ਗੱਲ ਇਹ ਹੈ ਕਿ ਇੱਥੇ ਕੋਈ ਵੀ ਕਿਸੇ ਦਾ ਜਾਨ ਮਾਲੀ ਦਾ ਨੁਕਸਾਨ ਨਹੀਂ ਹੋਇਆ ਹੈਗਾ, ਠੀਕ ਆ। ਨਾਲ ਦੀ ਨਾਲ ਅਸੀਂ ਪਹੁੰਚੇ ਹਾਂ, ਇੱਥੇ ਜਾਇਜ਼ਾ ਲੈ ਰਹੇ ਹਾਂ ਜੋ ਨੁਕਸਾਨ ਹੋਇਆ ਉਹ ਗੱਡੀਆਂ, ਵਹੀਕਲ ਵਗੈਰਾ ਦਾ, ਉਹ ਦੇਖ ਰਹੇ ਹਾਂ ਤੇ
ਲੋਕਾਂ ਨੂੰ ਕੀ ਮੈਸੇਜ ਹੈ? ਕਿਉਂਕਿ ਕਈਆਂ ਨੂੰ ਤਾਂ ਇਹ ਹੀ ਨਹੀਂ ਪਤਾ ਕਿ 112 ਤੇ ਕਾਲ ਕਰਨੀ ਹੈ। ਤੁਸੀਂ ਇਸ ਬਾਰੇ ਲੋਕਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਲੋਕਾਂ ਨੂੰ ਇਹੀ ਮੈਸੇਜ ਕਰਦੇ ਹਾਂ, ਪੰਜਾਬ 'ਚ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ ਹੈ ਜਾਂ ਹੋਰ ਕੋਈ ਦੁਰਘਟਨਾ ਹੁੰਦੀ ਹੈ, ਤੁਸੀਂ 112 ਤੇ ਕਾਲ ਕਰੋ। ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਤੁਹਾਡੇ ਤੋਂ 15 ਤੋਂ 20 ਮਿੰਟ ਦੇ ਵਿੱਚ ਅਸੀਂ ਪਹੁੰਚਦੇ ਹੋਵਾਂਗੇ।
ਜਿਹੜੀ ਅੱਗੇ ਪੰਜਾਬ ਰੋਡਵੇਜ਼ ਦੀ ਬੱਸ ਆ ਕੇ ਜਿਹੜਾ ਜੀਵਾਂ ਰਾਈ ਅੱਡੇ ਤੇ ਖੜੀ ਸੀ, ਪਿੱਛੇ ਬਲੈਰੋ ਕੈਂਪਰ ਆ ਰਹੀ ਸੀ ਤੇ ਪਿੱਛੋਂ ਟਰਾਲੇ ਨੇ ਜਿਹੜੀ ਬਲੈਰੋ ਤੇ ਟੱਕਰ ਮਾਰੀ ਹੈ ਤੂਫਾਨ ਦੇ, ਤੇ ਜਿਹੜੀ ਉਹ ਤੂਫਾਨ ਨੂੰ ਧੱਕਦਾ ਹੋਇਆ ਲਿਜਾ ਕੇ ਅੱਗੇ ਜਿਹੜੀ ਰੋਡਵੇਜ਼ ਦੀ ਬੱਸ ਵਿੱਚ ਮਾਰੀ ਲਿਜਾ ਕੇ, ਤੇ ਉਹਦੇ ਕਰਕੇ ਇਹਨਾਂ ਦਾ ਤਿੰਨਾਂ ਦਾ ਐਕਸੀਡੈਂਟ ਹੋਇਆ। ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕੋਈ। ਇਹ ਫਾਜ਼ਿਲਕਾ ਤੋਂ ਮਮਦੋਟ ਜਾ ਰਹੀ ਸੀ ਜਿਹੜੇ ਟੀਚਰਾਂ ਨੂੰ ਛੱਡਣ ਲਈ।
ਪਤਾ ਲੱਗਿਆ? ਬਚਾਅ ਹੋ ਗਿਆ ਜੀ ਜਾਨੀ ਮਾਲ?
ਬਿਲਕੁਲ ਜੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਬਸ ਜੋ ਬਣਦੀ ਕਾਰਵਾਈ ਕੀਤੀ ਜਾਂਦੀ ਹੈ, ਜਾ ਰਹੀ ਹੈ।
ਸਰ ਜੀ, ਅਸੀਂ ਫਾਜ਼ਿਲਕਾ ਤੋਂ ਆ ਰਹੇ ਸੀ ਅਤੇ ਜੀਵਾਂ ਰਾਈ ਅੱਡੇ 'ਤੇ ਆ ਕੇ ਬੱਸ ਖੜ੍ਹੀ ਸਾਡੇ ਤੋਂ ਅੱਗੇ, ਅਸੀਂ ਬੱਸ ਦੇ ਆ ਕੇ ਪਿੱਛੇ ਖੜ੍ਹ ਗਏ। ਮਤਲਬ ਬੱਸ ਸਵਾਰੀਆਂ ਉਤਾਰ ਰਹੀ ਸੀ। ਅਸੀਂ ਕਿਹਾ ਓਵਰ ਟਰੈਕ ਕਿਸੇ ਨਹੀਂ ਕਰਨਾ, ਓਵਰ ਟਰੈਕ ਅਸੀਂ ਕਰਿਆ ਹੀ ਨਹੀਂ। ਇੱਥੇ ਆ ਗਏ, ਬੱਸ ਦੇ ਪਿੱਛੇ ਖੜ੍ਹੇ, ਪਿੱਛੋਂ ਓਵਰ ਸਪੀਡ 'ਤੇ ਹੈਗਾ ਸੀ ਟਰਾਲਾ, ਆ ਕੇ ਇਹਨੇ ਪਿੱਛੋਂ ਲਿਆ ਕੇ ਮਾਰ ਕੇ ਬੱਸ ਦੇ ਵਿੱਚ ਅੱਗੇ ਜਾ ਕੇ ਅਸੀਂ ਵੱਜ ਗਏ।
ਗੱਡੀ ਦੇ ਵਿੱਚ ਕਿੰਨੇ ਸਵਾਰ ਟੀਚਰ ਸੀਗੇ ਤੇ ਕਿੱਥੇ ਚੱਲੇ ਸੀਗੇ ਆਪਣੇ?
ਹਾਂਜੀ, 11 ਟੀਚਰ ਸੀ ਜੀ। ਮਮਦੋਟ ਹਜ਼ਾਰਾ ਸਿੰਘ ਵਾਲੀ। ਹਾਂਜੀ ਹਾਂਜੀ ਹਾਂਜੀ, ਇੱਕ ਸਰ ਦੀ ਸੱਟਾਂ ਲੱਗੀਆਂ ਨੇ ਜੀ।
ਬਚਾਅ ਹੋ ਗਿਆ ਜੀ ਉਹਨਾਂ ਦਾ?
ਹਾਂਜੀ ਸਰ, ਇਹ ਤਾਂ ਟਰਾਲੇ ਵਾਲੇ ਦੀ ਹੈ, ਅਸੀਂ ਤਾਂ ਆਪਦੀ ਸਾਈਡ 'ਤੇ ਖੜ੍ਹੇ ਸੀ, ਪਿੱਛੋਂ ਲਿਆ ਕੇ ਮਾਰਦਾ ਪਿਆ।
ਕਿਹਦੀ ਤੁਸੀਂ ਗਲਤੀ ਦੇਖਦੇ ਹੋ? ਜਿਹੜੀ ਰੋਡਵੇਜ਼ ਦੀ ਬੱਸ ਖੜੀ ਸੀ, ਉਹ ਚਲੀ ਗਈ ਜਾਂ ਹੈਗੀ?
ਹਾਂਜੀ ਹਾਂਜੀ, ਉਹ ਚਲੀ ਗਈ ਜੀ।